ਅਮਰੀਕਾ ਦੇ ਸਾਬਕਾ ਰਾਸ਼ਟਰਪਤੀ ਜਾਰਜ ਡਬਲਿਊ ਬੁਸ਼ ਨੇ ਕਿਹਾ ਕਿ ਲੋਕਤੰਤਰ ਲਈ ਸੁਤੰਤਰ ਪ੍ਰੈਸ ਜ਼ਰੂਰੀ ਹੈ। ਬੁਸ਼ ਨੇ NBC ਦੇ ਟੁਡੇ ਪ੍ਰੋਗਰਾਮ ਨੂੰ ਦਿੱਤੇ ਇੱਕ ਬਿਆਨ ਦੇ ਵਿੱਚ ਕਿਹਾ ਕਿ ਸੱਤਾਧਾਰੀਆਂ ਦੀ ਜ਼ਿੰਮੇਵਾਰੀ ਤੈਅ ਕਰਨ ਲਈ ਸੁਤੰਤਰ ਪ੍ਰੈਸ ਦੀ ਲੋੜ ਹੈ। ਰਾਸ਼ਟਰਪਤੀ ਡੋਨਾਲਡ ਟਰੰਪ ਅਹੁਦਾ ਸੰਭਾਲਣ ਦੇ ਬਾਅਦ ਕਈ ਮੀਡੀਆ ਸੰਸਥਾਨਾਂ ਨਾਲ ਉਲਝ ਚੁੱਕੇ ਨੇ। ਮੀਡੀਆ ਖਿਲਾਫ ਆਪਣੀ ਟਿੱਪਣੀਆਂ ਨੂੰ ਲੈ ਕੇ ਰਵਾਨਗੀ ਦਿੰਦੇ ਹੋਏ ਟਰੰਪ ਨੇ ਹੁਣ ਸਿੱਧਾ ਵਾਰ ਦਾ ਨਿਊਯਾਰਕ ਟਾਈਮਜ਼ ਤੇ ਕੀਤਾ ਹੈ। ਟਰੰਪ ਨੇ ਕਿਹਾ ਕਿ ਜੇ ਤੁਸੀਂ ਨਿਊਯਾਰਕ ਟਾਈਮਜ਼ ਪੜ੍ਹਦੇ ਹੋ ਤਾਂ ਤੁਹਾਨੂੰ ਇਸ ਦਾ ਇਰਾਦਾ ਬੁਰਾਈ ਅਤੇ ਬਹੁਤ ਹੀ ਗਲਤ ਨਜ਼ਰ ਆਏਗਾ। ਟਰੰਪ ਨੇ ਇਲਜ਼ਾਮ ਲਗਾਇਆ ਕਿ ਦਾ ਨਿਊਯਾਰਕ ਟਾਈਮਜ਼ ਝੂਠ ਲਿਖਦਾ ਹੈ ਅਤੇ ਬੁਰੇ ਇਰਾਦਿਆਂ ਨਾਲ ਲਿਖਦਾ ਹੈ। ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ 2018 ਦੇ ਆਪਣੇ ਪ੍ਰਸਤਾਵਿਤ ਬਜਟ 'ਚ ਰੱਖਿਆ ਖਰਚਿਆਂ 'ਚ 54 ਅਰਬ ਡਾਲਰ ਦਾ ਵਾਧਾ ਕਰਨਾ ਚਾਹੁੰਦੇ ਨੇ, ਜੋ ਕੁੱਲ ਰੱਖਿਆ ਖਰਚੇ ਦਾ ਲਗਭਗ 9% ਹੈ। ਟਰੰਪ ਦੇ ਮੁਤਾਬਕ ਬਜਟ ਦਾ ਫੋਕਸ ਸੈਨਾ, ਸੁਰੱਖਿਆ ਅਤੇ ਆਰਥਿਕ ਵਿਕਾਸ ਤੇ ਹੋਏਗਾ। ਅਮਰੀਕਾ ਦੀ ਹਾਊਸ ਇੰਟੈਲੀਜੈਂਸ ਕਮੇਟੀ ਦੀ ਅਗਵਾਈ ਕਰਨ ਵਾਲੇ ਇੱਕ ਸਾਂਸਦ ਨੇ ਕਿਹਾ ਹੈ ਕਿ ਟਰੰਪ ਦੇ ਚੋਣ ਪ੍ਰਚਾਰ ਅਤੇ ਰੂਸ ਦੇ ਵਿਚਾਲੇ ਸੰਪਰਕ ਨਾਲ ਜੁੜਿਆ ਕੋਈ ਸਬੂਤ ਨਹੀਂ ਮਿਲਿਆ ਹੈ। ਡੇਵਿਡ ਨੂਨਸ ਨੇ ਕਿਹਾ ਕਿ ਇਸ ਦੀ ਜਾਂਚ ਕੀਤੀ ਗਈ ਹੈ। ਵਿਦੇਸ਼ ਸਕੱਤਰ ਐਸ ਜਯਸ਼ੰਕਰ ਆਪਣੇ ਅਮਰੀਕੀ ਦੌਰੇ ਦੇ ਵਿੱਚ ਡੋਨਾਲਡ ਟਰੰਪ ਪ੍ਰਸ਼ਾਸਨ ਦੇ ਸੀਨੀਅਰ ਅਧਿਕਾਰੀਆਂ ਨਾਲ ਗੱਲਬਾਤ ਕਰਨਗੇ। ਅਧਿਕਾਰੀਆਂ ਮੁਤਾਬਕ ਜੈਸ਼ੰਕਰ H-1B visa ਤੇ ਸੰਭਾਵਿਤ ਕਠੋਰ ਨੀਤੀ ਅਤੇ ਆਪਣੇ ਨਾਗਰਿਕਾਂ ਦੀ ਸੁਰੱਖਿਆ ਨੂੰ ਲੈ ਕੇ ਭਾਰਤ ਦੀਆਂ ਚਿੰਤਾਵਾਂ ਨਾਲ ਟਰੰਪ ਨੂੰ ਜਾਣੂ ਕਰਾਉਣਗੇ। ਵਿਦੇਸ਼ ਮੰਤਰੀ ਸੁਸ਼ਮਾ ਸਵਰਾਜ ਨੇ ਅਮਰੀਕਾ 'ਚ ਗੋਲੀਬਾਰੀ ਦੇ ਦੌਰਾਨ ਬਚਾਅ ਕਰਨ ਵਾਲੇ ਅਮਰੀਕੀ ਨਾਗਰਿਕ ਦੇ ਜਲਦੀ ਠੀਕ ਹੋਣ ਦੀ ਕਾਮਨਾ ਕੀਤੀ ਹੈ ਅਤੇ ਕਿਹਾ ਕਿ ਭਾਰਤ ਉਹਨਾਂ ਦੀ ਬਹਾਦਰੀ ਨੂੰ ਸਲਾਮ ਕਰਦਾ ਹੈ। ਅਮਰੀਕਾ 'ਚ ਨਸਲੀ ਹਿੰਸਾ ਦਾ ਸ਼ਿਕਾਰ ਹੋਏ ਭਾਰਤੀ ਇੰਜੀਨੀਅਰ ਸ਼੍ਰੀਨਿਵਾਸ ਦੀ ਮ੍ਰਿਤਕ ਦੇਹ ਦੇਰ ਰਾਤ ਹੈਦਰਾਬਾਦ ਪਹੁੰਚੀ। ਬੀਤੀ ਬੁੱਧਵਾਰ ਦੀ ਰਾਤ ਅਮਰੀਕਾ ਦੇ ਕੈਂਸਸ ਦੇ ਇੱਕ ਪੱਬ ਦੇ ਵਿੱਚ ਸ਼੍ਰੀਨਿਵਾਸ ਅਤੇ ਉਸ ਦੇ ਦੋਸਤਾਂ ਤੇ ਹਮਲਾ ਕੀਤਾ ਗਿਆ ਸੀ। ਪੁਲਿਸ ਨੇ ਮੁਲਜ਼ਮ ਨੂੰ ਗ੍ਰਿਫਤਾਰ ਕਰ ਲਿਆ ਗਿਆ ਸੀ। ਜੁਰਮਾਨਾ ਲਾਉਣ ਦੇ ਬਾਅਦ ਉਸ ਦੇ ਖਿਲਾਫ ਕੇਸ ਵੀ ਦਰਜ ਕੀਤਾ ਗਿਆ ਹੈ। ਅਮਰੀਕਾ ਦੇ ਕੈਂਸਸ ਸ਼ਹਿਰ ਵਿੱਚ ਭਾਰਤੀ ਇੰਜੀਨੀਅਰ ਦੀ ਹੱਤਿਆ ਕਰਨ ਵਾਲੇ ਐਡਮ ਪ੍ਰੂਟਨ ਦੀ ਅਦਾਲਤ 'ਚ ਪਹਿਲੀ ਪੇਸ਼ੀ ਹੋਈ ਹੈ। ਵਕੀਲ ਨੇ ਅਦਾਲਤ ਸਾਹਮਣੇ ਕਿਹਾ ਕਿ ਐਡਮ ਨੇ ਸਰੇਆਮ ਆਸਟਿਨ ਰੈਸਟੋਰੈਂਟ ਦੇ ਵਿੱਚ ਗੋਲੀਆਂ ਚਲਾ ਕੇ ਸ਼੍ਰੀਨਿਵਾਸ ਦੀ ਹੱਤਿਆ ਕਰ ਦਿੱਤੀ। FBI ਵੀ ਇਸ ਮਾਮਲੇ 'ਚ ਤੱਥ ਇਕੱਠੇ ਕਰ ਰਹੀ ਹੈ ਅਤੇ ਜੇਕਰ ਇਹ ਨਸਲੀ ਹਮਲਾ ਸਾਬਤ ਹੁੰਦਾ ਹੈ ਤਾਂ ਦੋਸ਼ੀ ਐਡਮ ਨੂੰ ਮੌਤ ਦੀ ਸਜ਼ਾ ਵੀ ਹੋ ਸਕਦੀ ਹੈ।